ਬਟਾਲਾ ਚ ਦੀਵਾਲੀ ਤੋਂ ਪਹਿਲਾਂ ਇੱਕ ਵਾਰ ਫਿਰ ਫਾਇਰਿੰਗ ਦੀ ਹੋਈ ਵਾਰਦਾਤ ਬਟਾਲਾ ਸ਼ਹਿਰ ਡੇਰਾ ਬਾਬਾ ਨਾਨਕ ਤੇ ਮਲੀ ਮਾਰਕੀਟ ਇਲਾਕੇ ਚ ਸ਼ਾਮ ਦੇ ਵਕਤ ਉਸ ਪਹਿਲੇ ਸਨਸਨੀ ਫੈਲ ਗਈ ਜਦ ਇਲਾਕੇ ਚ ਫਾਇਰਿੰਗ ਦੀ ਵਾਰਦਾਤ ਹੋਈ ਹੈ ਉਧਰ ਇਸ ਘਟਨਾ ਚ ਉਸ ਇਲਾਕੇ ਚ ਇੱਕ ਮੈਜਿਕ ਟੈਕ ਸੈਲੂਨ ਨਾਮ ਦੀ ਦੁਕਾਨ ਤੇ ਸ਼ੀਸ਼ੇ ਵਾਲੇ ਗੇਟ ਤੇ ਗੋਲੀਆਂ ਚੱਲੀਆਂ ਹਨ ਹਾਲਾਂਕਿ ਗੋਲੀਆਂ ਕਿਸ ਨੇ ਚਲਾਈਆਂ ਤੇ ਕਿਉਂ ਚਲਾਈਆਂ ਇਸ ਬਾਰੇ ਖੁੱਲ ਕੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਜੀ ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ ਇੱਥੇ ਕੁਝ ਕਿ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਦੁਨੀਆ ਇਕੱਠੀ ਹੋਈ ਦੀ ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ ਗੋਲੀ ਇੱਧਾ ਚੱਲੀ ਕਿ ਗੋਲੀ ਇੱਧਾ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਮੇ ਦੇ ਹੀ ਨੇ ਦੁਨੀਆ ਇੰਨੀ ਸਹਮ ਗਈ ਦੀ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇਸਾ ਆਪਣੇ ਕੋ ਪਤਾ ਨਹੀਂ ਕਿਉਂ ਚੱਲੀ ਪਤਾ ਨਹੀਂ ਹੁਣ ਤੇ ਪੁਲਸ ਵਾਲੇ ਦੱਸਣਗੇ ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਉਹਦੇ ਕੈਮਰਾ ਲੱਗਾ ਦਾ ਵਾ ਉਹਦਾ ਕੈਮਰਾ ਵੀ ਡੀਵੀਆਰ ਸਾਡ ਐਸਐਚਓ ਸਭ ਲੈ ਆ ਚੱਲੇ ਆ ਤੇ ਜੋ ਵੀ ਤੈਗਨਸ ਜੀ ਲੱਗਾ ਕੀ ਹੋਇਆ ਕਿ ਲੜਾਈ ਹੋਈ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਹਨ ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ ਮੈਨੂੰ ਸੁਣੇ ਚ ਆਇਆ ਤੇ ਗੋਲੀ ਚੱਲੀ ਕਿਸੇ ਦੇ ਵੱਜੀ ਵੀ ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਕਿ ਕਿੱਥੋਂ ਕੀ ਹੋਇਆ ਵਾ ਪਰ ਜੋ ਵੀ ਹੋਇਆ ਬੜੀ ਮੰਦ ਭਾਗੀ ਖਬਰ ਹੋਈ ਆ ਆਏ ਦਿਨ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਹੈ ਮੇਰਾ ਨਾਮ ਰਵਿੰਦਰ ਸਿੰਘ ਪਤਾ ਨਹੀਂ ਹੈਗਾ ਕਹਿੰਦੇ ਮੈਂ ਤੇ ਕਹਿੰਦੇ ਲੈ ਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜਿਆ ਨੇ ਫੋਨ ਕੀਤਾ ਮੈਂ ਉਦੋਂ ਆਇਆ ਜੋ ਕਹਿੰਦੇ ਬਾਹਰ ਲੜਾਈ ਹੋਣਦੀ ਆ ਕਿਹੜਾ ਸਲੂਨ ਕਿੰਨਾ ਦਾ ਇਹ ਆ ਮੇਰਾ ਸਲੂਨ ਆ ਲੇਡੀਜ਼ ਸਲੂਨ ਆ ਕੀ ਨਾਮ ਹੈ ਮੈਜਿਕ ਟੈਸ ਸਲੂਨ ਜੋ ਕੋਈ ਤੁਹਾਨੂੰ ਧੋਖਾ ਨਹੀਂ ਦੇਈ ਨਹੀਂ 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 ਭਾਜੀ ਕੋਈ ਧੋਖੀ ਜਮਕੀ ਨਹੀਂ ਮੈਂ ਤਾਂ ਆਪ ਡਿਲੀਵਰੀ ਭਾਜੀ ਦਾ ਕੰਮ ਕਰਦਾ ਨਾਲ ਫਟ ਕਿੰਨੇ ਕੁੜੇ ਬਣੇ ਇਹ ਨਹੀਂ ਕਿ ਪਤਾ ਹੈਗਾ ਕਿੰਨੇ ਕੁੜੇ ਦੀ ਗੱਲ ਇਹ ਵੀ ਭਾਜੀ ਪਤਾ ਹੈਗਾ ਮੈਂ ਤਾਂ ਕਾਲ ਕਰੀ ਮੈਂ ਫੇਰ ਆਇਆ ਫਸਟ ਟਾਈਮ ਹੀ ਹੋਇਆ ਅੱਜ ਔਰ ਸਾਈ ਆਹ ਹੁਣ ਆਈ ਐ ਮੇਰੇ ਆਏ ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ ਉਹ ਵੀ ਚਾਹ ਲੈ ਕੇ ਆਏ ਮੈਂ ਚੱਲ ਚਾਹਦਕਾਂਦ ਪੀਣੇ ਆ ਗਿਆ ਬੱਸ ਸੋ ਹੁਣ ਆਣ ਕੇ ਦੇਖ ਰਹੇ ਤੁਸੀਂ ਗੋਲੀ ਦਾ ਨਿਸ਼ਾਨ। ਅਗੇ ਤੇ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ ਜੇ ਕੋਈ ਕਲੀਅਰ ਨਹੀਂ ਹੈਗਾ ਨਾ ਕੋਈ ਮਦਈ ਆਇਆ ਵਾ ਸਾਹਮਣੇ। ਇਹ ਕੋਈ ਗੱਲ ਸਾਹਮਣੇ ਆਉਂਦੀ ਕਿ ਮਦਈ ਮਿਆਲ ਲਖੋਣਾ ਤੇ ਉਸ ਤੋਂ ਨਾ ਕਰਨ ਦਿੰਦਾ। ਕੋਈ ਬਦਲਗਾ ਕੋਈ ਜਖਮੀ ਵੀ ਹੈ ਕੌਂਟਰ ਨਹੀਂ ਅਜੇ ਅਜੇ ਕੋਈ ਐਸੀ ਗੱਲ ਪਤਾ ਨਹੀਂ ਸਾਹਮਣੇ। ਕੋਈ ਨੁਕਸਾਨ ਅਜੇ ਕੋਈ ਕਲੀਅਰ ਹੀ ਨਹੀਂ ਜੀ ਅਜੇ ਤਾਂ ਸਿਰਫ ਪੁਲਿਸ ਨੂੰ ਪਤਾ ਲੱਗਾ ਵੀ ਇੱਥੇ ਗੋਲੀ ਚੱਲੀ ਹੈ। ਪਤਾ ਨਹੀਂ ਇਹ ਵੀ ਨਹੀਂ ਪਤਾ ਕਿ ਕਿਰਵਾਉਣ ਤੋਂ ਦੂਰ ਕਿਹਨਾਂ ਦੱਸੋ। ਫੋਲ ਕਿੰਨੇ ਮਿਲੇ? ਕੁਝ ਵੀ ਨਹੀਂ ਮਿਲਿਆ ਜੀ ਮੁ ਕੁਕਾ ਜੀ ਜਦੋਂ ਗੋਲੀ ਚੱਲੀ ਆ ਕਿਨੇ ਚਲਾਈ ਆ ਕਿਹਦੇ ਤੇ ਲੱਗੀ ਜੋ ਫੇਰ ਹੀ ਪਤਾ ਲੱਗੂਗਾ ਨਹੀਂ ਡੀਵੀਆਰ ਤੁਸੀਂ ਕਾਰਜ ਤੇ ਲੈ ਲੀਂ ਨਹੀਂ ਡੀਵੀਆਰ ਜਿੰਦੇ ਡੀਵੀਆਰ ਤੁਸੀਂ ਆ ਚੁੱਕੇ ਨਹੀਂ ਨਹੀਂ ਡੀਵੀਆਰ ਨੇ ਆ ਸਰ ਆਪ ਨੇ ਡੀਵੀਆਰ ਲੈ ਆ ਸਰ ਗਲਤ ਡੀਵੀਆਰ ਤੇ ਕੁਝ ਇੱਕ ਮਿੰਟ ਹੋ ਜਾਓ ਆਪਰੇ ਇਹ ਨਹੀਂ ਕਿਨ ਡੀਵੀਆਰ ਦੇਖੋ ਜੀ ਅੱਗੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ ਜਿਹੜਾ ਕੋਈ ਬਿਆਨ ਲਿਖਾਉਗਾ ਤਦੋਂ ਤੱਕ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਜੇ ਦੋਸ਼ੀ ਜਿਹੜੇ ਦੋਸ਼ੀ ਪਏ ਜਾਣਗੇ ਉਹਨੂੰ ਦੱਸਾਂਗੇ ਪੁਲਿਸ ਅਲਰਟ ਹੈ